ਫੈਕਟਰੀ ਤੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗੀ ਹੈ, ਜਿਸ ਦੇ ਨਾਲ ਕਿ ਕਰੋੜਾਂ ਦੇ ਨੁਕਸਾਨ ਦਾ ਖਦਸ਼ਾ ਪ੍ਰਗਟਾਇਆ ਗਿਆ। ਤਾਂ ਦੇਰ ਰਾਤ ਅੰਮ੍ਰਿਤਸਰ ਦੇ ਗੋਲਡਨ ਐਵਨਿਊ ਦੇ ਵਿੱਚ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਕ ਫੈਕਟਰੀ ਤੇ ਉਸ ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਹੀ ਦੱਸ ਦਈਏ ਕਿ ਇੱਥੇ ਤਿੰਨ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਅੱਗ ਲੱਗਣ ਦੇ ਨਾਲ ਫੈਕਟਰੀ ਤੇ ਗੋਦਾਮ, ਉਸ ਦੇ ਨਾਲ ਮੈਡੀਸਨ ਦੀ ਇੱਕ ਦੁਕਾਨ ਪੂਰੀ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਕਰੋੜਾਂ ਦੇ ਨੁਕਸਾਨ ਦਾ ਇੱਥੇ ਖਦਸ਼ਾ ਪ੍ਰਗਟਾਇਆ ਗਿਆ। ਤਾਂ ਮੁਹੱਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਫੈਕਟਰੀ ਦੇ ਬਣਨ ਦੇ ਨਾਲ ਇਲਾਕੇ ਨੂੰ ਖਤਰਾ ਹੈ, ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ। ਦੂਜੇ ਪਾਸੇ ਮੈਡੀਸਨ ਦੀ ਦੁਕਾਨ ਤੇ ਕੰਮ ਕਰਨ ਵਾਲੀ ਲੜਕੀ ਦਾ ਕਹਿਣਾ ਹੈ ਕਿ ਫੈਕਟਰੀ ਦੇ ਵਿੱਚ ਅੱਗ ਲੱਗਣ ਦੇ ਨਾਲ ਉਹਨਾਂ ਦੀ ਦੁਕਾਨ ਵੀ ਚਪੇਟ ਦੇ ਵਿੱਚ ਆ ਗਈ ਹੈ ਤੇ ਅੰਦਰ ਪਿਆ ਸਾਰਾ ਹੀ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਮੌਕੇ ਫਾਇਰ ਬ੍ਰਿਗੇਡ ਅਫਸਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਦੇਰ ਰਾਤ ਫੋਨ ਆਇਆ ਸੀ ਕਿ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ, ਤਾਂ ਮੌਕੇ ਤੇ ਪਹੁੰਚੇ ਨੇ ਤੇ ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਇੱਥੇ ਵੱਡਾ ਨੁਕਸਾਨ ਹੋ ਗਿਆ।
ਗੱਲ ਪਤਾ ਕਿ ਇਹ ਸਾਰੀ ਰਿਹਾਇਸ਼ੀ ਕਲੋਨੀ ਹੈਗੀ ਹੈ। ਇੱਥੇ ਫੈਕਟਰੀਆਂ ਚਾਹੀਦੀਆਂ ਨਹੀਂ ਹੈਗੀਆਂ, ਫੈਕਟਰੀਆਂ ਚਾਹੀਦੀਆਂ ਬਾਹਰਲੇ ਪਾਸੇ। ਇਹ ਸਾਰੀ ਰਿਹਾਇਸ਼ੀ ਕਲੋਨੀ ਦੇਖੋ, ਇਹ ਕਿਸ ਤਰ੍ਹਾਂ ਜਨਾਨੀਆਂ ਬਾਹਰ ਆਈਆਂ, ਕੁਰਲਾਹਟ ਪਈ ਹੋਈ ਹੈ। ਇੱਥੇ ਫੈਕਟਰੀ ਕੋਈ ਨਹੀਂ ਚਾਹੀਦੀ, ਇੱਥੇ ਸਾਰਾ ਰਿਹਾਇਸ਼ੀ ਇਲਾਕਾ ਹੈਗਾ।
ਕਦੋਂ ਤੋਂ ਹੈ ਫੈਕਟਰੀ?
ਇਹ ਫੈਕਟਰੀ ਪਤਾ ਨਹੀਂ ਹੁਣ ਦਸ ਸਾਲ ਹੋ ਗਏ ਕਿ ਬਾਰਾਂ ਸਾਲ ਹੋ ਗਏ ਨੇ, ਲੇਕਿਨ ਫੈਕਟਰੀ ਨਹੀਂ ਕੋਈ ਚਾਹੀਦੀ ਇਸ ਕਲੋਨੀ 'ਚ।
ਕਾਹਦਾ ਕੰਮ ਕਾਹਦਾ ਫੈਕਟਰੀ?
ਇਹ ਪਤਾ ਨਹੀਂ ਪਲਾਸਟਿਕ ਦਾ ਕੰਮ ਹੈਗਾ ਜੀ, ਤੇ ਲੇਕਿਨ ਇੱਥੇ ਰਿਹਾਇਸ਼ੀ ਕਲੋਨੀ ਹੈ, ਰਿਹਾਇਸ਼ੀ ਕਲੋਨੀ 'ਚ ਫੈਕਟਰੀ ਕੋਈ ਵੀ ਨਹੀਂ ਚਾਹੀਦੀ।
ਤੁਸੀਂ ਪਹਿਲਾਂ ਇਸ ਸੰਬੰਧੀ ਪ੍ਰਸ਼ਾਸਨ ਨੂੰ ਜਾਂ
ਬੜਾ ਜੀ ਇਹ ਬੜਾ ਕਿਹਾ, ਪਰ ਨਹੀਂ ਸੁਣਵਾਈ ਨਹੀਂ ਕੋਈ ਕਰਦੇ। ਮਤਲਬ ਕੀ ਕੀ ਕਰੀਏ?
ਕਾਰਨ ਕੀ ਸਮਝਦੇ?
ਕਰ ਰਹੇ ਵੀ ਅਹ, ਪ- ਪੁਰਾਣੀਆਂ ਫੈਕਟਰੀਆਂ ਲੱਗੀਆਂ ਹੋਈਆਂ, ਮਤਲਬ ਕੋਈ ਸੁਣਵਾਈ ਨਹੀਂ ਹੈਗੀ। ਅਸੀਂ ਦਰਖਾਸਤ ਵੀ ਲਿਖ ਕੇ ਦਿੱਤੀ ਹੈ, ਡੀਸੀ ਸਾਹਿਬ ਨੂੰ ਵੀ ਕਿਹਾ, ਪਰ ਨਹੀਂ ਇਹ ਕੋਈ ਸੁਣਵਾਈ ਕੋਈ ਨਹੀਂ ਹੈਗੀ। ਮਤਲਬ ਕਿ ਇਹਦੇ ਵਿੱਚ ਮਤਲਬ ਸਾ- ਇਹ ਸਾਰੀਆਂ ਕਿੰਨੀਆਂ ਕਲੋ- ਇਹ ਵੇਖੋ ਜਨਾਨੀਆਂ ਕਿਸ ਤਰ੍ਹਾਂ ਕਰਲਾਟ ਪਈ ਹੋਈ ਹੈ, ਬੱਚੇ।
ਜੀ। ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਅੱਗ ਲੱਗੀ ਹੈ, ਕਿੰਨਾ ਕੁ ਖਤਰਾ ਪੂਰੇ ਇਲਾਕੇ 'ਚ ਹੋਣਾ?
ਬਹੁਤ ਖਤਰਾ ਹੈ ਤੁਹਾਨੂੰ। ਤੁਸੀਂ ਵੇਖੋ, ਸਾਰੀ ਕਲੋਨੀ ਬਾਹਰ ਆਈ ਹੋਈ ਹੈ, ਬੱਚੇ ਕਰਲਾਟ ਪਏ ਨੇ।
ਜੀ।
ਉਹਨਾਂ ਨੇ ਅੱਗੋਂ ਮਤਲਬ ਕਿ ਅੰਦਰੋਂ ਗੈਸ ਸਿਲੰਡਰ ਕੱਢ ਕੇ ਬਾਹਰ ਰੱਖ ਲਏ ਨੇ। ਮਤਲਬ ਕਿ ਦੇਖੋ, ਅੱਗ ਕਿਤੇ ਵੀ ਜਾ ਸਕਦੀ ਹੈ, ਐ ਨਹੀਂ ਨੁਕਸਾਨ ਅੱਗ ਕਿਤੇ ਵੀ ਕਰ ਸਕਦੀ ਹੈ, ਲੇਕਿਨ ਇਹ ਥੋੜੀ ਗੱਲ ਹੈਗੀ ਹੈ ਕਿ ਇੱਥੇ ਫੈਕਟਰੀਆਂ ਹੋਣ।
ਜੀ। ਜੀ।
ਫੈਕਟਰੀ ਨਹੀਂ ਚਾਹੀਦੀ ਇੱਥੇ, ਰਿਹਾਇਸ਼ੀ ਕਲੋਨੀ ਦੇ ਵਿੱਚ ਫੈਕਟਰੀ ਨਹੀਂ ਚਾਹੀਦੀ।
ਐਕਚੁਅਲੀ ਪਤਾ ਨਹੀਂ, ਸਾਨੂੰ ਕਾਲ ਆਈ ਕਿ ਸਾਡੀ ਜੀਟੀਬੀ 'ਚ ਅੱਗ ਲੱਗ ਗਈ। ਮੈਡੀਸਿਨ ਦਾ ਸਾਡੀ ਲੈਬੋਰੇਟਰੀ ਆ, ਉਹਦੇ ਵਿੱਚ ਸਾਡਾ ਬਹੁਤ ਵੱਡਾ ਲੋਸ ਹੋਇਆ, ਬਹੁਤ ਜ਼ਿਆਦਾ ਅੱਗ ਲੱਗੀ। ਕਦੋਂ ਦੀ ਫਾਇਰ ਬ੍ਰਿਗੇਡ ਆਈਆਂ ਨੇ। ਸੋ ਐਕਚੁਅਲੀ ਤੇ ਸਾਡਾ ਐਡਾ ਵੱਡਾ ਲੋਸ ਹੋਇਆ। ਮੈਂ ਇੱਥੋਂ ਸਾਲ ਤੋਂ ਕੰਮ ਕਰ ਰਹੀ ਐਜ਼ ਅ ਵਰਕਰ। ਸਾਡੇ ਸਰ ਇੱਥੇ ਹੈਗੇ ਨਹੀਂ, ਉਹ ਟੂਰ ਤੇ ਗਏ ਨੇ, ਤਾਂ ਸਾਡਾ ਬਹੁਤ ਵੱਡਾ ਲੋਸ ਹੋਇਆ।
ਮੈਡਮ, ਨਾਲ ਦੀ ਫੈਕਟਰੀ ਕਾਹਦੀ ਸੀ ਤੁਹਾਡੇ?
ਮਿਲਟਨ ਦੀ ਅੱਗ- ਪਹਿਲੇ ਅੱਗ ਮਿਲਟਨ ਵਾਲਿਆਂ 'ਚ ਲੱਗੀ, ਉਸ ਤੋਂ ਬਾਅਦ ਸਾਡੇ ਆਫਿਸ 'ਚ ਆਈ। ਤੇ ਜਦੋਂ ਦੀ ਮੈਂ ਆਈ, ਉਦੋਂ ਦੀ ਆਫਿਸ ਨੂੰ ਬਿਲਕੁਲ ਵੀ ਅੱਗ ਨਹੀਂ ਲੱਗੀ।
ਜੀ। ਜੀ।
ਉਸ ਤੋਂ ਬਾਅਦ ਆਫਿਸ ਨੂੰ ਅੱਗ ਲੱਗੀ ਹੈ।
ਜੀ, ਹੁਣ ਤੱਕ ਅ, ਅੱਗ ਕੰਟਰੋਲ ਆਈ ਹੈ ਜਾਂ ਆਫਿਸ ਪੂਰਾ ਸੜ ਗਿਆ?
ਹਾਂਜੀ। ਆਫਿਸ ਪੂਰਾ, ਇੱਕ ਪਰਸੈਂਟ ਵੀ ਕੁਝ ਵੀ ਨਹੀਂ ਬਚਿਆ ਆਫਿਸ ਦਾ।
ਤਾਂ ਕਰ ਲਾ ਥੋੜਾ। ਜੀ।
ਬਿਲਕੁਲ ਵੀ ਨਹੀਂ ਕੁਝ ਬਚਿਆ, ਸਾਰੀ ਅੱਗ ਲੱਗ ਗਈ, ਕੁਝ ਵੀ ਨਹੀਂ ਰਹਿ ਗਿਆ ਆਫਿਸ 'ਚ।
ਠੀਕ।
ਹਾਂਜੀ।
ਹਾਂਜੀ ਭਾਜੀ, ਮੈਂ ਜਗਮੋਹਨ ਫਾਇਰ ਅਫਸਰ। ਸਾਨੂੰ ਨੌ ਵੱਜ ਕੇ ਬਵੰਜਾ ਮਿੰਟ ਤੇ ਇਤਲਾਹ ਮਿਲੀ ਹੈ ਕਿ ਰਾਮ ਤਲਾਈ ਗੋਲਡਨ ਐਵਨਿਊ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਠੀਕ ਹੈ ਜੀ। ਇਸੇ ਵੇਲੇ ਤੁਰੰਤ ਸਾਰੇ ਫਾਇਰ ਟੈਂਡਰ ਜਿਹੜਾ ਹੈ ਮੌਕੇ ਤੇ ਕੱਢਤੇ ਹੈ ਤੇ ਆ ਕੇ ਹੀ ਥੋੜਾ ਸਾਨੂੰ ਪ੍ਰੋਬਲਮ ਆਈ ਹੈ ਰਸਤੇ ਦੀ, ਤੇ ਉਹ ਆਪਾਂ ਸਾਰਾ ਕਲੀਅਰ ਕਰਕੇ ਜੀ, ਉਹ ਆਪਾਂ ਸਾਰਾ ਕਲੀਅਰ ਕਰਕੇ ਤੇ ਹੁਣ ਅੱਗ ਬਿਲਕੁਲ ਕੰਟਰੋਲ ਹੈਗੀ ਹੈ ਤੇ ਗੱਡੀਆਂ ਸਾਰੀਆਂ ਆਪਣੀਆਂ ਇੱਥੇ ਮੌਕੇ ਤੇ ਮੌਜੂਦ ਹੈ ਤੇ ਅੱਗ ਜਿਹੜੀ ਹੈ ਬਿਲਕੁਲ ਕੰਟਰੋਲ ਹੈ।
ਨੌ ਬਵੰਜਾ।
ਟੋਟਲ ਕਿੰਨੀਆਂ ਗੱਡੀਆਂ ਜੀ?
ਟੋਟਲ ਸਰ ਗੱਡੀਆਂ ਸਾਡੀਆਂ ਦਸ ਆ ਚੁੱਕੀਆਂ ਜੀ ਤੇ ਇੱਕ ਵਾਟਰ ਬਾਊਜ਼ਰ ਹੈ ਜਿਹਦੇ ਵਿੱਚ ਤਿੰਨ ਗੱਡੀਆਂ ਜਿਹੜੀਆਂ ਆਪਣੀਆਂ ਆਲਰੇਡੀ ਪਾਣੀ ਦੀਆਂ ਸਟਾਕ ਹੁੰਦੀਆਂ। ਤੇ ਨਹੀਂ ਜੀ, ਉਹ ਕਾਰਨ ਦਾ ਤੇ ਬਾਅਦ ਚ ਮਾਲਕ ਹੀ ਦੱਸ ਸਕਦੇ ਜੀ।
ਪਤਾ ਲੱਗਾ ਜੀ?
ਜਦੋਂ ਅਸੀਂ ਆਏ ਸੀ ਉਹ ਬਲਣ ਡੇ ਸੀ ਤੇ ਅਸੀਂ ਆਪਣੀ ਜਿਹੜੀ ਹੈ ਫਾਇਰ ਟੈਂਡਰ ਦੇ ਵਿੱਚ ਫੋਮ ਚਲਾ ਕੇ ਤੇ ਫਿਰ ਅੱਗ ਤੇ ਕਾਬੂ ਪਾਇਆ।
ਸਰ, ਕਿੰਨੀਆਂ ਫੈਕਟਰੀਆਂ ਨੂੰ ਅੱਗ ਲੱਗੀ ਹੈ?
ਨਹੀਂ, ਇੱਕੋ ਹੀ ਹੈ ਜੀ।
ਇੱਕੋ ਫੈਕਟਰੀ?
ਵੇਖਣ ਚ ਤਾਂ ਇੱਕੋ ਹੀ ਹੈ।
ਇੱਕੋ ਹੀ ਹੈ।
ਜਿਹੜੀ ਦੁਕਾਨ ਨੂੰ ਗੋਡਾਊਨ ਹੈਗਾ, ਗੋਡਾਊਨ ਹੈਗਾ,
ਗੋਡਾਊਨ ਹੈ, ਫੈਕਟਰੀ ਦੀ ਗੋਡਾਊਨ ਹੈ।
ਗੋਡਾਊਨ।
ਜਿਹੜੀ ਲੈਬ ਵਾਲੀ ਦੁਕਾਨ ਨੂੰ ਅੱਗ ਲੱਗੀ ਹੈ?
ਨਹੀਂ, ਵੇਖੋ ਜੀ, ਇਸ ਟਾਈਮ ਕੁਛ ਨਹੀਂ ਪਤਾ ਲੱਗ ਰਿਹਾ ਜੀ, ਹਨੇਰਾ ਹੈ। ਅਸੀਂ ਤੇ ਫਿਲਹਾਲ ਸਾਡਾ ਫੋਕਸ ਹੈਗਾ ਅੱਗ ਤੇ, ਅਸੀਂ ਅੱਗ ਕੰਟਰੋਲ ਕਰ ਰਹੇ, ਉਸ ਤੋਂ ਬਾਅਦ ਵੇਖਾਂਗੇ ਜੀ ਕੀ ਲੈਬ ਹੈਗੀ ਹੈ, ਕੀ ਫੈਕਟਰੀ ਹੈ।
ਕਿੰਨਾ ਕੁ ਨੁਕਸਾਨ?
ਨੁਕਸਾਨ ਤਾਂ ਹੁਣ ਬਾਅਦ ਚ ਪਤਾ ਲੱਗੂਗਾ ਜੀ। ਮੇਨ ਜਿਹੜਾ ਸਾਡਾ ਮੋਟਿਵ ਹੈ ਕਿ ਅੱਗ ਅਸੀਂ ਕੰਟਰੋਲ ਕਰ ਰਹੇ ਹਾਂ।
ਇਹ ਮਾਲਕਾਂ ਨਾਲ ਸੰਪਰਕ ਹੋਇਆ?
ਹਾਂ ਬਿਲਕੁਲ ਜੀ, ਮਾਲਕ ਵੀ ਇੱਥੇ ਹੈਗੇ, ਪੂਰਾ ਸਾਨੂੰ ਸਪੋਰਟ ਕਰ ਰਹੇ ਜੀ।
ਠੀਕ।
ਹਾਂਜੀ ਹਾਂਜੀ, ਠੀਕ।